ਸਟੇਟ ਕੋਆਰਡੀਨੇਟਰ ਚੌਧਰੀ ਗੁਰਨਾਮ ਸਿੰਘ ਜੀ, ਸਟੇਟ ਦੇ ਸਾਡੇ ਕੋਆਰਡੀਨੇਟਰ ਸ਼੍ਰੀਮਾਨ ਤੀਰਥ ਰਾਜਪੁਰਾ ਮਹਿਰਾ ਜੀ ਔਰ ਸਾਡੀ ਸਤਿਕਾਰਯੋਗ ਭੈਣ, ਭੈਣ ਕੁਲਵੰਤ ਕੌਰ ਜੀ ਔਰ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਸਟੇਟ ਦੀ ਸਾਰੀ ਕਮੇਟੀ ਔਰ ਪੰਡਾਲ ਦੇ ਵਿੱਚ ਸਾਰੇ ਹਾਜ਼ਰੀਨ, ਬਹੁਜਨ ਸਮਾਜ ਪਾਰਟੀ ਦੇ ਸਮਰਥਕ ਵੀਰੋ, ਬੀਬੀਆਂ ਭੈਣਾਂ, ਸਾਹਿਬ ਕਾਂਸ਼ੀ ਰਾਮ ਜੀ ਦੇ ਯੋਧਿਓ, ਭੈਣ ਕੁਮਾਰੀ ਮਾਇਆਵਤੀ ਜੀ ਦੇ ਸਿਪਾਹੀਓ, ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਸੀਂ ਅੱਜ ਆਪਣੇ ਰਾਹਬਰ, ਯੁੱਗ ਪੁਰਸ਼, ਮਾਰਗਦਾਤਾ, ਮਸੀਹਾ, ਸਮਾਜਿਕ ਪਰਿਵਰਤਨ ਔਰ ਆਰਥਿਕ ਮੁਕਤੀ ਦੇ ਰਹਿਨੁਮਾ ਸਾਡੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾਂਜਲੀ ਵੀ ਭੇਟ ਕਰਨ ਆਏ ਆ ਔਰ ਸੰਕਲਪ ਵੀ ਲੈਣ ਆਏ। ਜਿਹੜਾ ਰੈਲੀ ਦਾ ਨਾਮ ਹੈ ਤਖਤ ਬਦਲ ਦਿਓ, ਤਾਜ ਬਦਲ ਦਿਓ, ਇਹ ਨਾਰਾ ਹੀ ਸਾਹਿਬ ਕਾਂਸ਼ੀ ਰਾਮ ਨੇ ਦਿੱਤਾ ਸੀ। ਕਿਆ ਨਾਰਾ ਸੀ? ਮੈਂ ਸਮਝਦਾ ਕਿ ਇਹੀ ਸ਼ਰਧਾਂਜਲੀ ਉਹਨਾਂ ਨੂੰ ਹੋਊਗੀ ਕਿ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਸ ਮਸੀਹਾ ਦਾ ਨਾਰਾ ਲਗਵਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਸੰਕਲਪ ਦੀ ਦਿਸ਼ਾ 'ਚ ਅੱਗੇ ਵਧੀਏ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। वोट हमारा, राज तुम्हारा। साहब कांशी राम जी अमर रहे। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। बहन जी, संघर्ष करो।